Leg jump ਲੱਗਣੇ ਆ, ਵਾਲੇ ਵੱਜਣੇ ਆ, ਠੰਡ ਪੈਣ ਲੱਗੀ ਐ, ਏਸੀ ਲੱਗ ਗਿਆ ਵੱਡਾ। ਚਲੋ ਫਿਰ ਥੱਲੇ ਬੈਠਣਾ, ਉੱਪਰ ਨੂੰ ਜੰਪ ਲਾਉਣਾ। ਦੋ, ਤਿੰਨ, ਚਲੋ ਚਾਰ, ਗਾਂਹ ਜਾਇਆ ਕਰੋ ਪਲੇਟ ਰੱਖ। ਭੱਜ ਕੇ ਨਾ ਛੇ ਫੁੱਟ ਦੀ ਕੰਧ ਚੜ ਜਾਣਾ ਚਾਹੀਦਾ ਤੇ ਉੱਤੇ ਖੜ ਕੇ ਐਂ ਕਰਨਾ ਚਾਹੀਦਾ। ਚੜ ਗਿਆ ਅੱਜ, ਚੜ ਗਿਆ ਕੰਧ। ਠਹਿਰ ਜਾਓ ਫਿਰ, ਆਹ ਲਾ ਲਓ ਪਹਿਲਾਂ। ਹੁਣ ਦੂਜੇ ਪਾਸੇ ਨੂੰ ਫਰੰਟ ਫਰੰਟ ਲਾਓ। ਚੱਲ ਗਏ ਓਏ, ਆ ਆ ਤਾਂ ਨੂੰ ਚਲਾਇਆ ਕਰੋ। ਚਲੋ ਇੱਕ, ਖਿੱਚ ਕੇ, ਦੋ, ਤਿੰਨ, ਜੰਪ ਮਾਰੋ, ਚਾਰ, ਪੰਜ, ਛੇ, ਸੱਤ, ਅੱਠ, ਨੌ, ਲਾਸਟ ਹੈ। ਕਿਵੇਂ ਬਣਦੀ ਗੱਲ? ਕੋਈ ਚੱਕਰ ਨਹੀਂ, ਵੇਟ ਲਾ ਲਾ ਕੇ ਵੇਟ ਤੋੜ ਦਿਓ, ਸੱਟ ਕੇ ਨਾ ਤੋੜਿਓ, ਠੀਕ ਆ? ਨਵੇਂ ਲੈ ਆਵਾਂਗੇ, ਲਾ ਲਾ ਕੇ ਤੋੜਦੇ ਆ। ਹਾਂ, ਬੈਂਚ ਪ੍ਰੈਸ ਮਤਲਬ ਡੇਢ ਡੂਢ ਤੇ ਜਾਵੇ ਤੁਹਾਡੀ ਸਰਦੀ 'ਚ, ਫੇਰ ਫਾਇਦਾ। ਹਾਂ ਬਸ ਆਪਾਂ ਲੈ ਜਾਣੀ ਉਦੋਂ ਨੂੰ, ਰੱਸਾ ਚੜ੍ਹਦੇ ਆ, ਜੰਪ ਲਾਵਾਂਗੇ। ਲਾਸਟ ਸੈੱਟ ਆ, ਠੀਕ ਆ। ਓਏ ਸਰਦੀ 'ਚ ਘਿਓ ਖਾਣ ਦਾ ਤਰੀਕਾ ਦੱਸਦਾ ਇਹਨੂੰ, ਘੱਟੋ ਘੱਟ ਦੋ ਦਿਨ ਸੇਵੀਆਂ ਘਿਓ ਵਾਲੀਆਂ, ਠੀਕ ਹੈ। ਦੋ ਦਿਨ ਬਣਾਇਆ ਕਰੋ ਪੰਜੀਰੀ, ਪੰਜੀਰੀ ਦੇ ਵਿੱਚ ਪਾਇਆ ਕਰੋ ਘਿਓ, ਸ਼ੱਕਰ, ਦਾਖਾਂ, ਠੀਕ ਹੈ, ਵਿੱਚ ਦਾਖਾਂ ਪਾ ਦੇਣੀਆਂ ਉਹਦੇ। ਜੇ ਹੋਰ ਕੁਛ ਪਾਉਣਾ ਤਾਂ ਗ੍ਰਾਈਂਡ ਕਰਕੇ ਅਖਰੋਟ ਜਾਂ ਪੀਸ ਕੇ ਕਾਜੂ, ਅਖਰੋਟ ਕਾਜੂ ਨਾ ਪਾਇਓ, ਗਰਮ ਹੋਣਗੇ। ਅਖਰੋਟ ਭਿਉਣਾ, ਜੇ ਬਦਾਮ ਤੇ ਬਦਾਮ ਤੇ ਅਖਰੋਟ ਜੇ ਪਾਉਣਾ ਉਹਦੇ ਵਿੱਚ, ਉਹਨੂੰ ਜੋ ਕੁੱਟ ਕੇ ਪਹਿਲਾਂ ਭਿਉਂਗੇ ਰਾਤ ਨੂੰ, ਫਿਰ ਉਹਨੂੰ ਕੁੱਟ ਕੇ ਪੀਸ ਕੇ ਫਿਰ ਉਹਨੂੰ ਚੂਰੀ 'ਚ ਪਾ ਲਓ, ਠੀਕ ਹੈ। ਇਸ ਟਾਈਮ ਚੂਰੀ ਖਾਣੀ ਸਭ ਤੋਂ ਵਧੀਆ ਚੀਜ਼ ਆ। ਜਿਹੜੇ ਜਾਲੀ ਜਿਹੜਾ ਨਾ ਪ੍ਰੋਡਕਟ ਜੇ ਆਉਂਦੇ, ਜਿਹੜੇ ਜਾਲੀ ਪ੍ਰੋਡਕਟ ਜੇ ਆਉਂਦੇ ਆ, ਲਾ ਲਾ ਕੇ ਸਮਾਨ ਵੱਡੇ ਵੱਡੇ ਡੋਲੇ ਨਹੀਂ ਬਣਾਈ ਫਿਰਦੇ ਲੋਕ, ਉਹ ਉਵੇਂ ਹੀ ਹੁੰਦਾ ਜਿਵੇਂ ਹਰਜੂ ਹਰਜੂ ਹਰਜੂ, ਉਹ ਕੋਈ ਨਹੀਂ, ਉਹ ਐਂ ਹੁੰਦਾ ਜਿਵੇਂ ਗੁਬਾਰਾ ਨਹੀਂ ਹੁੰਦਾ, ਗੁਬਾਰੇ 'ਚ ਹਵਾ ਭਰ ਲਈ ਤੇ ਜਦੋਂ ਗੁਬਾਰੇ ਦੇ ਵਿੱਚ ਹਵਾ ਨਿਕਲ ਗਈ, ਉਹ ਐ ਨਹੀਂ ਹੋ ਜਾਂਦਾ ਜਿਵੇਂ ਕਿਸੇ ਨੇ ਕੁੱਟਿਆ ਹੁੰਦਾ, ਤੇ ਐਂ ਹੀ ਸਰੀਰ ਹੁੰਦਾ ਸਟੀਰੋਇਡ ਵਾਲਾ। ਇਸ ਕਰਕੇ ਡੌਲਿਆਂ ਡੂਲਿਆਂ ਦੇ ਬਾਲਾਂ ਦੇ ਚੱਕਰ 'ਚ ਨਾ ਪਾਓ, ਮਿਹਨਤ ਲਾਓ। ਚਲੋ ਤੀਜਾ ਸੈੱਟ।
ਚੱਲ ਗਏ? ਨਹੀਂ ਨਹੀਂ, ਦਸ, ਦੋ, ਪੰਜ ਹੋ ਗਏ, ਛੇ, ਸੱਤ, ਅੱਠ, ਮੀਂਹ ਆ ਗਿਆ, ਨੌ, ਦਸ, ਬਸ।